ਲੰਗਰ ਛਕ ਭਾਈ, ਫੇਰ ਦਰਸ਼ਨ ਹੋਣਗੇ। ਇਹ ਮਰਿਆਦਾ ਬਣਾ ਦਿੱਤੀ ਹੈ ਵੀ ਪਹਿਲਾਂ ਪੰਗਤ ਤੇ ਫੇਰ ਸੰਗਤ। ਤੇ ਅਜੋਕੇ ਸਮੇਂ ਦੇ ਵਿੱਚ ਮੈਂ ਬੇਨਤੀ ਕਰਾਂ, ਭਾਈ ਜੁਝਾਰ ਸਿੰਘ ਜੀ ਉਹ ਲਾਈਵ ਟੈਲੀਕਾਸਟ ਕਰ ਰਹੇ ਆ ਤੇ ਕਈ ਦਿਨਾਂ ਤੋਂ ਮੈਂ ਇਹਨੂੰ ਬਕਵਾਸ ਹੀ ਕਵਾਂਗਾ ਜਿਹੜੀ ਲੰਗਰਾਂ ਦੀ ਆਲੋਚਨਾ ਕਰਦੇ ਆ ਲੋਕ। ਸਾਧ ਸੰਗਤ ਜੀ, ਕਿਹੜੀ ਗਾਲ ਹੈ ਜਿਹੜੀ ਨਹੀਂ ਕੱਢੀ ਹੋਵੇਗੀ? ਸਾਰਾ ਗਿਆਨ ਹੀ ਸਾਡਾ ਸਾਰਾ ਪੀਜਿਆਂ ਤੇ ਨਿਕਲ ਗਿਆ ਵੀ ਇਹਨਾਂ ਸਾਧਾਂ ਨੇ ਤਾਂ ਕੌਮ ਹੀ ਬਰਬਾਦ ਕਰ ਦਿੱਤੀ, ਇਹਨਾਂ ਦੇ ਪੱਲੇ ਕੱਖ ਨਹੀਂ ਛੱਡਿਆ, ਇਹਨਾਂ ਪੀਜੇ ਵਰਤਾ ਦਿੱਤੇ, ਇਹਨਾਂ ਨੇ ਕੋਲਡ ਡਰਿੰਕ ਵਰਤਾ ਦਿੱਤੇ, ਇਹਨਾਂ ਨੇ ਕੋਈ ਹਸਪਤਾਲ ਨਹੀਂ ਬਣਾਇਆ, ਇਹਨਾਂ ਨੇ ਕੋਈ ਸਕੂਲ ਨਹੀਂ ਬਣਾਇਆ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਲੰਗਰ ਦੀ ਮਰਿਆਦਾ ਨੂੰ ਨਕਾਰ ਕੇ ਜੇ ਅਸੀਂ ਹੋਰ ਸੁਵਿਧਾਵਾਂ ਆਖੀਏ ਵੀ ਲੰਗਰ ਦੀ ਮਾਇਆ ਉੱਥੇ ਲੱਗ ਜਾਵੇ, ਤੇ ਮੈਂ ਇਸ ਗੱਲ ਦੇ ਬਿਲਕੁਲ ਖਿਲਾਫ ਹਾਂ, ਕਿਉਂਕਿ ਇਹ ਜਿਹੜੀ ਹੈਲਥ ਦੀ ਔਰ ਸਟੱਡੀ ਦੀ ਜਿਹੜੀ ਡਿਊਟੀ ਹੈ, ਐਜੂਕੇਸ਼ਨ ਦੀ, ਇਹ ਜ਼ਿੰਮੇਵਾਰੀ ਉਹਨਾਂ ਦੀ ਹੈ ਜਿਨ੍ਹਾਂ ਨੂੰ ਅਸੀਂ ਟੈਕਸ ਕਟਾਉਣੇ, ਸਰਕਾਰ ਨੂੰ ਟੈਕਸ ਦਿੰਦੇ ਆ ਨਾ। ਕਦੇ ਜੋੜ ਮੇਲੇ ਦੀ ਉਗਰਾਹੀ ਹੋਵੇ, ਸੋ ਖੈਰ ਤੁਸੀਂ ਤਾਂ ਗੁਰੂ ਬਖਸ਼ਿਸ਼ ਵਾਲੇ ਹੋ ਸਾਰੇ, ਬਹੁਤੇ ਤਾਂ ਸੌ ਵਾਰੀ ਸੋਚਦੇ ਆ ਵੀ ਇਹਨਾਂ ਨੂੰ ਸੌ ਦੇਣਾ ਹੈ, ਆਨਾ ਬਹਾਨਾ ਕਰਕੇ ਪਾਸਾ ਵੱਟ ਹੀ ਲਈਏ। ਸਾਧ ਸੰਗਤ ਜੀ, ਗੁਰੂ ਕੇ ਲੰਗਰਾਂ ਦੀ ਮਰਿਆਦਾ ਬਹੁਤ ਵੱਡੀ ਮਰਿਆਦਾ ਹੈ। ਮੈਂ ਬੇਨਤੀ, ਤੁਸੀਂ ਸੋਚੋਗੇ ਵੀ ਇਹ ਸੋ ਪੀਜਿਆਂ ਵਾਲੇ ਬਾਬਿਆਂ ਦੀ ਮਹਿਮਾ ਦੇ ਵਿੱਚ ਜੁੜ ਗਿਆ। ਹਜੂਰ ਸਾਹਿਬ ਵਾਲੇ ਬਾਬੇ ਬਲਵਿੰਦਰ ਸਿੰਘ ਜੀ, ਨਰਿੰਦਰ ਸਿੰਘ ਜੀ, ਕਦੇ ਹਜੂਰ ਸਾਹਿਬ ਜਾ ਕੇ ਵੇਖੋ, ਬਾਬੇ ਬਲਵਿੰਦਰ ਸਿੰਘ ਜੀ ਉਹ ਮਹਾਂਪੁਰਖ ਹੈ ਜਿਨ੍ਹਾਂ ਨੂੰ ਅੱਜ ਤੱਕ ਕਿਸੇ ਨੇ ਆਰਾਮ ਕਰਦਿਆਂ ਸੁੱਤਿਆਂ ਵੇਖਿਆ ਹੀ ਨਹੀਂ। ਦਿਨ ਰਾਤ ਜਿਨ੍ਹਾਂ ਨੇ ਸੇਵਾ ਦੇ ਵਿੱਚ ਆਪਣਾ ਲਾਇਆ ਹੋਇਆ ਹੈ, ਜਿਨ੍ਹਾਂ ਨੇ ਦਿਨ ਰਾਤ ਗੁਰੂ ਘਰ ਦੀਆਂ ਵੱਡੀਆਂ ਵੱਡੀਆਂ ਇਮਾਰਤਾਂ ਗੁਰੂ ਕੀਆਂ ਸੰਗਤਾਂ ਦੀ ਸੁਵਿਧਾ ਵਾਸਤੇ ਏਡੇ ਵੱਡੇ ਸੁੰਦਰ ਮੰਦਰ ਮਹਾਰਾਜ ਦੀ ਯਾਦ ਦੇ ਵਿੱਚ ਉਸਾਰੇ ਹੈ। ਅਸੀਂ ਸਾਰਾ ਕੁਝ ਭੁੱਲ ਜਾਂਦੇ ਹਾਂ ਕੇਵਲ ਨਿੱਕੀ ਜਿਹੀ ਗੱਲ ਤੋਂ ਏਡੀ ਵੱਡੀ ਆਲੋਚਨਾ। ਆ ਜਿਹੜੀ ਮੈਂ ਗੱਲ ਕਹਿਣ ਲੱਗਾ ਨਾ, ਇਹਦੇ ਹੇਠਾਂ ਬਹੁਤ ਕਮੈਂਟ ਇਹੋ ਜਿਹੇ ਆਉਣੇ ਆ ਵੀ ਸਾਧਾਂ ਦੇ ਗੱਫੇ ਲੈਂਦੇ ਆ ਜੀ ਇਹ ਕਵੀਸ਼ਰ, ਇਹ ਤਾਂ ਝੋਲਾ ਚੁੱਕਦੇ ਆ ਜੀ ਉਹਨਾਂ ਦਾ। ਕੋਈ ਗੱਲ ਨਹੀਂ, ਏਡੇ ਵੱਡੇ ਮਹਾਂਪੁਰਖਾਂ ਨੂੰ ਗਾਲਾਂ ਕੱਢ ਦਿੱਤੀਆਂ ਲੋਕਾਂ ਨੇ, ਚਾਰ ਸਾਨੂੰ ਕੱਢ ਦੇਣਗੇ ਤੇ ਕੀ ਫਰਕ ਪੈਂਦਾ ਏ। ਪਰ ਜਿਹੜੀ ਗੱਲ ਆਲੋਚਨਾ ਤੋਂ ਪ੍ਰਤੀਕਰਮ ਅੱਗੇ ਦੇਣਾ ਚਾਹੀਦਾ ਏ ਗੁਰੂ ਕਾ ਪ੍ਰਚਾਰਕ ਹੋਣ ਨਾਤੇ, ਗੁਰੂ ਘਰ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਵਿੱਚ ਦਸ ਸਾਲਾਂ ਤੋਂ ਦਾਸ ਸੇਵਾ ਦੇ ਵਿੱਚ ਹੈ ਤੇ ਮਹਾਂਪੁਰਖਾਂ ਨੇ ਵੀ ਉੱਥੇ ਪੀਜਿਆਂ ਦਾ ਲੰਗਰ ਲਾਇਆ। ਤੇ ਹੁਣ ਵੇਖੋ ਲੰਗਰ ਦੀ ਮਰਿਆਦਾ ਕੀ ਹੈ। ਗੁਰੂ ਨਾਨਕ ਸਾਹਿਬ ਜੀ ਨੂੰ ਵੀਹ ਰੁਪਈਏ ਦਿੱਤੇ ਉਹਨਾਂ ਦੇ ਪਿਤਾ ਜੀ ਨੇ, ਤੇ ਦਿੱਤੇ ਸੀ ਕਾਰੋਬਾਰ ਸ਼ੁਰੂ ਕਰਨ ਵਾਸਤੇ, ਵਪਾਰ ਸ਼ੁਰੂ ਕਰਨ ਵਾਸਤੇ। ਕੋਈ ਬਾਪ ਆਪਣੇ ਪੁੱਤਰ ਨੂੰ ਦਵੇ ਖਰਚਾ ਵੀ ਵਪਾਰ ਸ਼ੁਰੂ ਕਰਨਾ ਤੇ ਪੰਜ ਦਸ ਰੁਪਈਏ ਤੇ ਨਹੀਂ ਦੇਵੇਗਾ, ਕੋਈ ਲੱਖ, ਦੋ ਲੱਖ, ਪੰਜ ਲੱਖ ਦੇਵੇਗਾ ਨਾ ਵੀ ਫੇਰ ਹੀ ਵਪਾਰ ਖੜਾ ਹੋਵੇਗਾ। ਤੇ ਇੱਕ ਪਿਓ ਹੋਵੇ ਪਟਵਾਰੀ ਤੇ ਉਹ ਵੱਡੀ ਰਕਮ ਹੀ ਦੇਵੇਗਾ ਨਾ ਪੁੱਤਰ ਨੂੰ ਵਪਾਰ ਸ਼ੁਰੂ ਕਰਨ ਵਾਸਤੇ। ਉਹਨਾਂ ਸਮਿਆਂ ਦੇ ਵਿੱਚ ਅੱਜ ਦੇ ਲੱਖਾਂ ਵਰਗੇ ਸੀ ਵੀਹ ਰਜਤਪਣ। ਤੇ ਲੰਗਰਾਂ ਦੀ ਆਲੋਚਨਾ ਕਰਨ ਵਾਲਿਓ, ਗੁਰੂ ਬਾਬਾ ਜੀ ਨੇ ਉਹ ਵੀਹ ਦੇ ਵੀਹ ਲੰਗਰਾਂ ਵਾਸਤੇ ਖਰਚ ਦਿੱਤੇ ਸੀ। ਕਿੱਡਾ ਕੁ ਵੱਡਾ ਉਸ ਸਮੇਂ ਦਾ ਲੰਗਰ ਕੀਤਾ ਹੋਵੇ।
ਗੁਰੂ ਅੰਗਦ ਦੇਵ ਜੀ ਨੇ ਲੰਗਰ ਵੰਡਿਆ, ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ। ਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਮਰਿਆਦਾ ਬਣਾਈ ਸੀ ਵੀ ਜੋ ਕੁਝ ਵਰਤਦਾ ਇੱਕ ਦਿਨ ਦਾ ਲੰਗਰ ਉਹ ਵਰਤੇ, ਜਿਹੜਾ ਵੱਧ ਜਾਂਦਾ ਏ ਉਹ ਬਿਆਸਾ ਵਿੱਚ ਪਾ ਦਿਆ ਕਰੋ, ਅਗਲੇ ਦਿਨ ਵਾਸਤੇ ਨਹੀਂ ਕੁਝ ਬਚਾ ਕੇ ਰੱਖਣਾ। ਇਤਿਹਾਸ ਅਸੀਂ ਪੜ੍ਹੀਏ ਤੇ ਪਤਾ ਲੱਗਦਾ ਗੱਡਿਆਂ ਦੇ ਗੱਡੇ, ਰਸਤਾਂ ਬਸਤਾਂ ਲੰਗਰ ਉਹ ਸਾਰਾ ਬਿਆਸਾ ਦੇ ਵਿੱਚ ਦਰਿਆ ਬੁਰਦਾ ਕਰ ਦਿੰਦੇ ਸੀ ਮਹਾਰਾਜ। ਤੇ ਸਾਡੇ ਵਰਗੇ ਗਿਆਨਾਂ ਸੋ ਉਦੋਂ ਹੁੰਦੇ ਤੇ ਉਹਨਾਂ ਕਹਿਣਾ ਸੀ ਮਹਾਰਾਜ ਤੇ ਬਚਾ ਕੇ ਨਹੀਂ ਰੱਖਦੇ ਇੰਨਾ ਕੁਝ, ਇੰਨੀ ਕੌਮ ਦੀ ਬਰਬਾਦੀ ਕਰੀ ਜਾਂਦੇ। ਜੋ ਗੁਰੂ ਤੇ ਗੁਰੂ ਪੰਥ ਕਰਦਾ ਏ, ਜਿਹੜੇ ਲੋਕ ਉਹਦੇ ਤੇ ਕਿੰਤੂ ਕਰਦੇ ਆ, ਜਿਹੜੇ ਕਹਿੰਦੇ ਵੀ ਲਿਵਰ ਫੈਟੀ ਹੋ ਜਾਣੀ ਹੈ ਜੀ, ਲੋਕਾਂ ਨੂੰ ਪੀਜੇ ਖਵਾ ਦਿੱਤੇ, ਸਾਧਾਂ ਨੇ ਬਿਮਾਰ ਕਰ ਦਿੱਤਾ। ਮੈਂ ਬੇਨਤੀ ਕਰਾਂ, ਅਸੀਂ ਸੱਤ ਵਾਰੀ ਵਿਦੇਸ਼ ਯਾਤਰਾ ਕਰਕੇ ਆਏ ਆ ਤੇ ਉੱਥੇ ਆਸਟ੍ਰੇਲੀਆ, ਅੰਗਰੇਜ਼ ਅੰਗਰੇਜ਼ ਇੰਗਲੈਂਡ ਦੇ ਵਿੱਚ ਉਹ ਖਾਂਦੇ ਪੀਜੇ ਆ ਦੋਵੇਂ ਵਕਤ, ਉੱਥੇ ਰੋਟੀ ਪੱਕਦੀ ਨਹੀਂ ਦੋਵਾਂ ਵੇਲਿਆਂ ਦਾ, ਉੱਥੇ ਜਲ ਪਾਣੀ ਇਹੋ ਹੈ ਵੀ ਜਾਂ ਪੀਜ਼ਾ ਖਾਂਦੇ ਜਾਂ ਬਰਗਰ ਖਾਂਦੇ ਆ, ਤੇ ਸਾਡੇ ਨਾਲੋਂ ਜ਼ਿਆਦਾ ਤੰਦਰੁਸਤ ਆ। ਸਾਡੀਆਂ ਗੋਗੜਾਂ ਡਬਲ ਡਬਲ ਹੋਈਆਂ ਤੇ ਉਹਨਾਂ ਦੇ ਵੇਖੋ ਸਰੀਰ, ਸਾਧ ਸੰਗਤ ਜੀ, ਉਹਨਾਂ ਦੇ ਐ ਕਾਰੇ ਸਰੀਰ ਹੈ ਤੇ ਸਾਡੇ ਨਾਲੋਂ ਵੱਧ ਉਮਰ ਭੋਗਦੇ ਆ। ਜਿਹੜਾ ਇੱਕ ਬੋਲ ਰਿਹਾ ਸੀ ਨਿਹੰਗ ਸਿੰਘ ਬਾਣਾ ਸਾਡੇ ਵਰਗਾ ਹੀ ਉਦਾਂ ਉਹਨੇ ਪਾਇਆ ਸੀ, ਪਰ ਮਹਾਰਾਜ ਦੀ ਹਾਜ਼ਰੀ ਹੈ, ਹੁਣ ਮੇਰੀ ਤਾਂ ਜ਼ਬਾਨ ਵੱਢੀ ਜਾਵੇ ਜੇ ਜਿਹੜੀਆਂ ਗਾਲਾਂ ਉਹਨੇ ਕੱਢੀਆਂ ਜੇ ਮੈਂ ਰਿਪੀਟ ਕਰਾਂ। ਉਹਨੇ ਕੋਈ ਗਾਲ ਛੱਡੀ ਨਹੀਂ ਜਿਹੜੀ ਨਾ ਸਾਧੂਆਂ ਨੂੰ ਕੱਢੀ ਹੋ ਵੀ ਸੰਤਾਂ ਨੇ ਆਹ ਕਰ, ਇਹ ਤੇ ਸਵਰਮ ਮੁੱਕ ਜਾਣਾ, ਗਾਂਹ ਪੀੜ੍ਹੀ ਨੂੰ ਸੁਣ ਨਪੁੰਸਕ ਹੋ ਜਾਣਾ ਇਹਨਾਂ ਨੇ। ਮੈਂ ਬੇਨਤੀ ਕਰਾਂ ਸਾਹਿਬ, ਪੰਜ ਪੰਜ ਸੱਤ ਸੱਤ ਬੱਚੇ ਆ ਅੰਗਰੇਜ਼ਾਂ ਦੇ ਤੇ ਉਹ ਪੀਂਦੇ ਦੋਵੇਂ ਵੇਲੇ ਕੋਲਡ ਡਰਿੰਕ ਪੀਂਦੇ, ਹਰ ਇੱਕ ਚੀਜ਼ ਦੇ ਨਾਲ ਉਹ ਕੋਕੋ ਕੋਲਾ ਪੀਂਦੇ। ਮੈਂ ਇਹ ਨਹੀਂ ਕਹਿੰਦਾ ਵੀ ਜਿੱਥੇ ਨਹੀਂ ਹੈ ਉੱਥੇ ਵਰਤਾਈ, ਜੇ ਮਹਾਰਾਜ ਨੇ ਦਿੱਤਾ ਹੈ ਤੇ ਸਾਧ ਸੰਗਤ ਜੀ ਕੋਈ ਇਹੋ ਜਿਹੇ ਸਰੀਰ ਵੀ ਹੈਗੇ ਆ ਜਿਹੜੇ ਵਿਚਾਰੇ ਪੀਜ਼ਾ ਹੱਟ ਦੇ ਵਿੱਚ ਬਹਿਣ ਨੂੰ ਤਰਸਦੇ ਵੀ ਅਸੀਂ ਵੀ ਇਹ ਛਕ ਲਈਏ, ਤੇ ਜੇ ਉਹਨਾਂ ਦੇ ਮੂੰਹ ਦੇ ਵਿੱਚ ਪੈ ਗਿਆ ਪੱਜ ਦੇ ਨਾਲ ਤੇ ਕਿੱਡਾ ਕੁ ਵੱਡਾ ਗੁਨਾਹ ਹੋ ਗਿਆ, ਕਿੱਡੀ ਕੁ ਵੱਡੀ ਕੌਮ ਦੀ ਬਰਬਾਦੀ ਹੋ ਗਈ। ਸਮੇਂ-ਸਮੇਂ ਦੇ ਨਾਲ ਖਾਣੇ ਪਾਣੇ ਬਾਣੇ ਬਦਲਦੇ ਐ। ਪਹਿਲੇ ਸਮਿਆਂ ਦੀ ਗੱਲ ਮਹਾਰਾਜ ਦੇ ਵੇਲੇ ਦੀ ਕਰਦੇ ਹੋ, ਉਦੋਂ ਤੇ ਸਾਧ ਸੰਗਤ ਘੋੜਿਆਂ ਦੀਆਂ ਖੁਰਜੀਆਂ ਵਿੱਚ ਮਹਾਰਾਜ ਦੇ ਸਰੂਪ ਰੱਖਣੇ ਪਏ ਸਿੰਘਾਂ ਨੂੰ। ਅੱਜ ਸੋਹਣੇ ਦਰਬਾਰ ਬਣੇ, ਦਰਬਾਰ ਵੀ ਉਦੋਂ ਕੱਚੇ ਹੁੰਦੇ ਸੀ। ਅੱਜ ਅਸੀਂ ਸੱਚਖੰਡ ਦਰਬਾਰਾਂ ਦੇ ਵਿੱਚ ਏਸੀ ਹੀਟਰ ਲਾਉਣੇ ਆ, ਉਦੋਂ ਤਾਂ ਇਹ ਵੀ ਨਹੀਂ ਸੀ ਲੱਗਦਾ। ਇਸ ਕਰਕੇ ਸਮੇਂ-ਸਮੇਂ ਦੇ ਨਾਲ ਸਾਡੇ ਭਾਊ ਉਹ ਉਹ ਸਾਧ ਸੰਗਤ ਜੀ ਕੁੜਤਿਆਂ ਦੇ ਨਾਲ ਚਾਦਰਾਂ ਬੰਨ੍ਹਦੇ ਸੀ। ਅੱਜ ਦੀਵਾਨ ਵਿੱਚੋਂ ਵਿਖਾਓ ਕਿੰਨਿਆਂ ਨੇ ਬੰਨੀਆਂ ਚਾਦਰਾਂ ਕੁੜਤਿਆਂ ਦੇ ਨਾਲ। ਸਮੇਂ-ਸਮੇਂ ਦੇ ਨਾਲ ਬਾਣੇ ਵੀ ਬਦਲਦੇ ਆ ਤੇ ਖਾਣਾ ਪਾਣੀ ਲੰਗਰ ਦੀ ਮਰਿਆਦਾ ਵਿੱਚ ਵੀ ਕੁਝ ਨਾ ਕੁਝ ਆਉਂਦਾ ਰਹਿੰਦਾ ਹੈ ਫਰਕ। ਬਾਕੀ ਜਿਨ੍ਹਾਂ ਨੂੰ ਲਿਵਰ ਫੈਟੀ ਦਾ ਬਹੁਤਾ ਡਰ ਸੀ ਉਹ ਦੂਜੇ ਪਾਸੇ ਛਕ ਲੈਂਦੇ। ਜਿੱਥੇ ਪੀਜੇ ਵਰਤਦੇ ਸੀ ਉੱਥੇ ਲੰਗਰ ਵੀ ਵਰਤਦਾ ਸੀ, ਮਹੀਨਾ ਪਹਿਲਾਂ ਮਹਾਂਪੁਰਖਾਂ ਨੇ ਆਰੰਭ ਕੀਤਾ ਸੀ। ਤੇ ਜਿੱਥੇ ਕੋਲਡ ਡਰਿੰਕ ਵਰਤਦਾ ਸੀ ਉੱਥੇ ਨਾਲ ਰਗੜੇ। ਦਲ ਪੰਥ ਦੀ ਤਾਂ ਮਰਿਆਦਾ ਹੀ ਹੈ ਵੀ ਜਿੱਥੇ ਵੀ ਦਲ ਪੰਥ ਜਾਵੇ ਉੱਥੇ ਦੇਗਾਂ ਸ਼ਰਦਾਈਆਂ ਦੇ ਲੰਗਰ ਬਦਾਮਾਂ ਖਸਖਸ ਦੇ ਤਾਂ ਵਰਤਨੇ ਵਰਤਨੇ ਆ ਵਰਤਾਰੇ, ਤੇ ਉਹ ਉਹ ਛਕ ਲੈਣ। ਇਸ ਕਰਕੇ ਨਿੱਕੀ ਨਿੱਕੀ ਗੱਲ ਤੋਂ ਆਲੋਚਨਾ ਨਾ ਕਰਿਆ ਕਰੀਏ। ਆਓ ਸਮਾਂ ਬਹੁਤ, ਕਿਉਂਕਿ ਮੇਰੇ ਮਨ ਵਿੱਚ ਕਈ ਦਿਨਾਂ ਦਾ ਸੀ, ਜੇ ਸਾਧ ਸੰਗਤ ਜੀ ਇਹਨਾਂ ਲੋਕਾਂ ਦਾ ਜਵਾਬ ਨਾ ਦਈਏ ਤਾਂ ਫਿਰ ਇਹ ਵੱਧਦੇ ਜਾਂਦੇ ਆ। ਨਿੱਕੀ ਨਿੱਕੀ ਗੱਲ ਤੇ ਆਲੋਚਨਾ, ਇਹ ਕੀ ਕਾਰਨ ਕੀ ਹੈ? ਕਿਉਂਕਿ ਮੀਡੀਆ ਵਰਤਾਂਤ ਸਿਰਜਦਾ ਹੈ। ਸਮਝਣ ਵਾਲੀ ਗੱਲ, ਬਹੁਤ ਸਮਝਣ ਵਾਲੀ। ਮੀਡੀਆ ਜੋ ਵਰਤਾਂਤ ਸਿਰਜਦਾ ਹੈ ਅਸੀਂ ਸਾਰੇ ਉਹਦੇ ਵਿੱਚ ਵਹਿ ਜਾਂਦੇ ਆ। ਤੇ ਮੀਡੀਆ ਵਰਤਾਂਤ ਇਹ ਸਿਰਜ ਰਿਹਾ ਹੈ ਏਜੰਸੀਆਂ ਦੀ ਸ਼ਹਿ ਦੇ ਉੱਤੇ ਵੀ ਇਹਨਾਂ ਦੇ ਮਨਾਂ ਵਿੱਚੋਂ ਸਾਧੂ ਨਾਮ ਜਪਣ ਵਾਲੇ ਸੰਸਥਾਵਾਂ, ਜਥੇਬੰਦੀਆਂ, ਸੰਪਰਦਾਵਾਂ ਵਾਲਿਆਂ ਦੇ ਪ੍ਰਤੀ ਇੰਨੀ ਹੀਣਤਾ ਭਰ ਦਿਓ ਵੀ ਇਹ ਕਹਿਣ ਇਹ ਕੌਣ ਹੁੰਦੇ ਆ ਜੀ, ਇਹ ਜਥੇਬੰਦੀਆਂ ਸੰਪਰਦਾਵਾਂ ਦੇ ਇਹ ਐਵੇਂ ਹੀ ਹੈ। ਤੇ ਜਦੋਂ ਇਹ ਐਵੇਂ ਕਹਿ ਦੇਣਗੇ, ਉਹਨਾਂ ਦੀ ਤਾਕਤ ਕਮਜ਼ੋਰ ਹੋਵੇਗੀ ਤੇ ਪੰਥ ਕਦੇ ਜਥੇਬੰਦਕ ਨਹੀਂ ਹੋ ਸਕੇਗਾ। ਸਮਝੀਏ ਗੱਲ ਨੂੰ, ਗੁਰਦੇਵ ਕਿਰਪਾ ਕਰਨ। ਸੋ ਹੁਣ ਮੈਂ ਇਹ ਗੱਲ ਕਹਿ ਦਿੱਤੀ ਹੈ ਤੇ ਮੈਨੂੰ ਇਹ ਗੱਲ ਦਾ ਵੀ ਪਤਾ ਹੈ ਵੀ ਇਹਦੇ ਥੱਲੇ ਕਮੈਂਟ ਕੀ ਆਉਣੇ ਆ, ਪਰ ਜੋ ਸਚਾਈ ਹੈ ਉਹ ਮੈਂ ਪੇਸ਼ ਕੀਤੀ ਹੈ। ਸਾਧ ਸੰਗਤ ਜੀ, ਨਿੱਕੀ ਨਿੱਕੀ ਗੱਲ ਤੇ ਆਲੋਚਨਾ ਨਾ ਕਰਿਆ ਕਰੀਏ। ਜੇ ਅੱਜ ਸੰਸਾਰ ਭਰ ਦੇ ਵਿੱਚ ਸਾਡੀ ਚੜ੍ਹਦੀ ਕਲਾ ਹੈ ਤੇ ਉਹਦੇ ਉਹਦਾ ਇੱਕ ਕਾਰਨ ਇਹ ਵੀ ਹੈ ਵੀ ਅਸੀਂ ਉੱਥੇ ਵੀ ਲੰਗਰ ਵਰਤਾਉਣ ਪਹੁੰਚ ਜਾਂਦੇ ਜਿੱਥੇ ਪਹੁੰਚਦਾ ਕੋਈ ਨਹੀਂ। ਸਭ ਗੋਰੇ ਕਾਲੇ ਲੰਗਰ ਦੀ ਮਰਿਆਦਾ ਕਰਕੇ ਸਾਨੂੰ ਮੰਨਦੇ ਆ ਵੀ ਇਹ ਸਿੱਖ ਹੀ ਆ ਜਿਹੜੇ ਲੰਗਰ ਵਰਤਾ ਸਕਦੇ ਆ। ਕੋਵਿਡ ਦਾ ਸਮਾਂ ਆਇਆ, ਸਭ ਸਰਕਾਰਾਂ ਨੇ, ਕੋਈ ਵੀ ਪਾਰਟੀ ਹੋਵੇ, ਕਿਸੇ ਨੇ ਬਾਤ ਨਹੀਂ ਪੁੱਛੀ। ਇਹ ਗੁਰੂ ਘਰ ਦੇ ਲੰਗਰ ਸੀ ਜਿਨ੍ਹਾਂ ਨੇ ਲੋਕਾਂ ਨੂੰ ਆਸਰਾ ਦਿੱਤਾ। ਆਓ ਆਪਾਂ ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਨੂੰ ਸੁਮੱਤ ਬਖਸ਼ਣ ਜਿਹੜੇ ਨਿੱਕੀ ਨਿੱਕੀ ਗੱਲ ਤੇ ਆਪਦਿਆਂ ਨੂੰ ਹੀ ਗਾਲਾਂ ਕੱਢਣ ਲੱਗ ਪੈਂਦੇ ਆ। ਪੰਥ ਪੰਥਕ ਢਾਂਚਾ ਮਜ਼ਬੂਤ ਇਸ ਤਰ੍ਹਾਂ ਨਹੀਂ ਹੋਣਾ ਇੱਕ ਦੂਜੇ ਦੀ ਆਲੋਚਨਾ ਕਰਨ। ਸਾਧ ਸੰਗਤ ਜੀ, ਬਹੁਤ ਸਹਿਣ।